ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਗਾਇਕ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਧੀਆਂ ਨਾਲ ਇੱਕ ਖੂਬਸੂਰਤ ਵੀਡੀਓ ਵੀ ਸਾਂਝੀ ਕੀਤੀ ਗਈ ਤੇ ਹੁਣ ਗਾਇਕ ਵੱਲੋਂ ਆਪਣੀ ਜੁੜਵਾ ਧੀਆਂ ਦਾ ਬਹੁਤ ਹੀ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ, ਕਰੋੜਾਂ ਦੀ ਗੱਡੀ ਵਿੱਚ Mankirat Aulakh ਆਪਣੀ ਧੀਆਂ ਨੂੰ ਘਰ ਲੈ ਕੇ ਆਇਆ ਤੇ ਨਾਲ ਹੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ ਤੇ ਨਾਲ ਹੀ ਨਵੀਂ ਲੈਂਡ ਕਰੂਜ਼ਰ ਉੱਤੇ ਗੁਬਾਰੇ ਵੀ ਲਗਾਏ ਗਏ। ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਖੁਸ਼ ਹੋਵੋਗੇ। ਗਾਇਕ ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ Mankirat Aulakh ਵੱਲੋਂ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਪਣੀਆਂ ਧੀਆਂ ਨੂੰ ਘਰ ਲਿਆਂਦਾ ਗਿਆ। ਕਰੋੜਾਂ ਦੀ ਗੱਡੀ ਉੱਤੇ ਗੁਬਾਰੇ ਲਗਾ ਕੇ Mankirat Aulakh ਆਪਣੀ ਧੀਆਂ ਨੂੰ ਘਰ ਲਿਆਇਆ। ਨਾਲ ਹੀ Mankirat Aulakh ਵੱਲੋਂ ਉਹਨਾਂ ਦੀ ਦਾਦੀ ਨਾਲ ਆਪਣੀ ਧੀਆਂ ਤੇ ਨਾਲ ਹੀ ਆਪਣੇ ਪੁੱਤ ਇਮਤਿਆਜ਼ ਔਲਖ ਦੀ ਵੀ ਤਸਵੀਰ ਸਾਂਝੀ ਕੀਤੀ ਗਈ ਹੈ। ਪੂਰੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ। ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਹਰ ਕੋਈ ਗਾਇਕ ਨੂੰ ਵਧਾਈਆਂ ਵੀ ਦੇ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਹੀਂ, ਦੋ ਨਹੀਂ, ਸਗੋਂ ਕਿੰਨੀ ਗੱਡੀਆਂ ਸੀਗੀਆਂ ਜਦੋਂ Mankirat Aulakh ਆਪਣੀ ਧੀਆਂ ਨੂੰ ਘਰ ਲਿਆਇਆ ਤੇ ਨਾਲ ਹੀ ਉਹਨਾਂ ਵੱਲੋਂ ਪਿੱਛੇ ਸ਼ਬਦ ਲਗਾਇਆ ਗਿਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਤੇ ਨਾਲ ਹੀ ਇਸ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਉਹਨਾਂ ਨੂੰ ਵਧਾਈਆਂ ਵੀ ਦੇ ਰਿਹਾ ਹੈ। ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਗਾਇਕ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਧੀਆਂ ਨਾਲ ਇੱਕ ਖੂਬਸੂਰਤ ਵੀਡੀਓ ਵੀ ਸਾਂਝੀ ਕੀਤੀ ਗਈ ਤੇ ਹੁਣ ਗਾਇਕ ਵੱਲੋਂ ਆਪਣੀ ਜੁੜਵਾ ਧੀਆਂ ਦਾ ਬਹੁਤ ਹੀ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ, ਕਰੋੜਾਂ ਦੀ ਗੱਡੀ ਵਿੱਚ Mankirat Aulakh ਆਪਣੀ ਧੀਆਂ ਨੂੰ ਘਰ ਲੈ ਕੇ ਆਇਆ ਤੇ ਨਾਲ ਹੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ ਤੇ ਨਾਲ ਹੀ ਨਵੀਂ ਲੈਂਡ ਕਰੂਜ਼ਰ ਉੱਤੇ ਗੁਬਾਰੇ ਵੀ ਲਗਾਏ ਗਏ। ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਖੁਸ਼ ਹੋਵੋਗੇ। ਗਾਇਕ ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ Mankirat Aulakh ਵੱਲੋਂ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਪਣੀਆਂ ਧੀਆਂ ਨੂੰ ਘਰ ਲਿਆਂਦਾ ਗਿਆ। ਕਰੋੜਾਂ ਦੀ ਗੱਡੀ ਉੱਤੇ ਗੁਬਾਰੇ ਲਗਾ ਕੇ Mankirat Aulakh ਆਪਣੀ ਧੀਆਂ ਨੂੰ ਘਰ ਲਿਆਇਆ। ਨਾਲ ਹੀ Mankirat Aulakh ਵੱਲੋਂ ਉਹਨਾਂ ਦੀ ਦਾਦੀ ਨਾਲ ਆਪਣੀ ਧੀਆਂ ਤੇ ਨਾਲ ਹੀ ਆਪਣੇ ਪੁੱਤ ਇਮਤਿਆਜ਼ ਔਲਖ ਦੀ ਵੀ ਤਸਵੀਰ ਸਾਂਝੀ ਕੀਤੀ ਗਈ ਹੈ। ਪੂਰੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ। ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਹਰ ਕੋਈ ਗਾਇਕ ਨੂੰ ਵਧਾਈਆਂ ਵੀ ਦੇ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਹੀਂ, ਦੋ ਨਹੀਂ, ਸਗੋਂ ਕਿੰਨੀ ਗੱਡੀਆਂ ਸੀਗੀਆਂ ਜਦੋਂ Mankirat Aulakh ਆਪਣੀ ਧੀਆਂ ਨੂੰ ਘਰ ਲਿਆਇਆ ਤੇ ਨਾਲ ਹੀ ਉਹਨਾਂ ਵੱਲੋਂ ਪਿੱਛੇ ਸ਼ਬਦ ਲਗਾਇਆ ਗਿਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਤੇ ਨਾਲ ਹੀ ਇਸ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਉਹਨਾਂ ਨੂੰ ਵਧਾਈਆਂ ਵੀ ਦੇ ਰਿਹਾ ਹੈ। ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਗਾਇਕ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਧੀਆਂ ਨਾਲ ਇੱਕ ਖੂਬਸੂਰਤ ਵੀਡੀਓ ਵੀ ਸਾਂਝੀ ਕੀਤੀ ਗਈ ਤੇ ਹੁਣ ਗਾਇਕ ਵੱਲੋਂ ਆਪਣੀ ਜੁੜਵਾ ਧੀਆਂ ਦਾ ਬਹੁਤ ਹੀ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ, ਕਰੋੜਾਂ ਦੀ ਗੱਡੀ ਵਿੱਚ Mankirat Aulakh ਆਪਣੀ ਧੀਆਂ ਨੂੰ ਘਰ ਲੈ ਕੇ ਆਇਆ ਤੇ ਨਾਲ ਹੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ ਤੇ ਨਾਲ ਹੀ ਨਵੀਂ ਲੈਂਡ ਕਰੂਜ਼ਰ ਉੱਤੇ ਗੁਬਾਰੇ ਵੀ ਲਗਾਏ ਗਏ। ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਖੁਸ਼ ਹੋਵੋਗੇ। ਗਾਇਕ ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ Mankirat Aulakh ਵੱਲੋਂ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਪਣੀਆਂ ਧੀਆਂ ਨੂੰ ਘਰ ਲਿਆਂਦਾ ਗਿਆ। ਕਰੋੜਾਂ ਦੀ ਗੱਡੀ ਉੱਤੇ ਗੁਬਾਰੇ ਲਗਾ ਕੇ Mankirat Aulakh ਆਪਣੀ ਧੀਆਂ ਨੂੰ ਘਰ ਲਿਆਇਆ। ਨਾਲ ਹੀ Mankirat Aulakh ਵੱਲੋਂ ਉਹਨਾਂ ਦੀ ਦਾਦੀ ਨਾਲ ਆਪਣੀ ਧੀਆਂ ਤੇ ਨਾਲ ਹੀ ਆਪਣੇ ਪੁੱਤ ਇਮਤਿਆਜ਼ ਔਲਖ ਦੀ ਵੀ ਤਸਵੀਰ ਸਾਂਝੀ ਕੀਤੀ ਗਈ ਹੈ। ਪੂਰੀ ਸਿਕਿਉਰਿਟੀ ਨਾਲ Mankirat Aulakh ਵੱਲੋਂ ਆਪਣੀ ਜੁੜਵਾ ਧੀਆਂ ਨੂੰ ਘਰ ਲਿਆਂਦਾ ਗਿਆ। ਹਾਲ ਹੀ ਵਿੱਚ Mankirat Aulakh ਦੇ ਘਰ ਜੁੜਵਾ ਧੀਆਂ ਨੇ ਜਨਮ ਲਿਆ, ਜਿਸ ਤੋਂ ਬਾਅਦ ਹਰ ਕੋਈ ਗਾਇਕ ਨੂੰ ਵਧਾਈਆਂ ਵੀ ਦੇ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਹੀਂ, ਦੋ ਨਹੀਂ, ਸਗੋਂ ਕਿੰਨੀ ਗੱਡੀਆਂ ਸੀਗੀਆਂ ਜਦੋਂ Mankirat Aulakh ਆਪਣੀ ਧੀਆਂ ਨੂੰ ਘਰ ਲਿਆਏ ਤੇ ਨਾਲ ਹੀ ਉਹਨਾਂ ਵੱਲੋਂ ਪਿੱਛੇ ਸ਼ਬਦ ਲਗਾਇਆ ਗਿਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਤੇ ਨਾਲ ਹੀ ਇਸ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਉਹਨਾਂ ਨੂੰ ਵਧਾਈਆਂ ਵੀ ਦੇ ਰਿਹਾ ਹੈ।